ਚਾਰ ਪੰਜਾਬ ਦੇ ਵਿੱਚ ਬਾਈ ਇਲੈਕਸ਼ਨ ਵਿਧਾਨ ਸਭਾ ਹਲਕਿਆਂ ਲਈ ਹੋ ਰਹੀ ਹੈ, ਉਹਦੇ ਵਿੱਚ ਜਿਹੜਾ ਗਿੱਦੜਬਾਹਾ, ਉਹਦੇ 'ਚ ਵੋਟਿੰਗ ਪੈਂਹਠ ਪਰਸੈਂਟ ਤਿੰਨ ਵਜੇ ਤੱਕ ਹੋ ਗਈ ਸੀਗੀ।
ਜੀ।
ਦੂਜਿਆਂ ਜਿਹੜਾ ਆਪਣਾ ਡੇਰਾ ਬਾਬਾ ਨਾਨਕ ਆ, ਉੱਥੇ ਬਵੰਜਾ ਪਰਸੈਂਟ ਤੇ ਚੱਬੇਵਾਲ ਤੇ ਬਰਨਾਲੇ 'ਚ ਚਾਲੀ ਚਾਲੀ ਪਰਸੈਂਟ ਹੋਈ ਹੈ।
ਹਾਂਜੀ, ਚਾਲੀ ਚਾਲੀ ਪਰਸੈਂਟ ਚੱਬੇਵਾਲ ਤਾਂ ਬਹੁਤ ਹੀ ਘੱਟ ਹੈ, ਸਭ ਤੋਂ ਘੱਟ ਹੈ।
ਤੁਸੀਂ ਇਹ ਹਾਂਜੀ ਹਾਂਜੀ, ਇਹ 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 ਜਿਹੜੀ ਇਹ ਵੋਟ ਪਰਸੈਂਟੇਜ, ਇਹ ਕੀ ਸੰਕੇਤ ਕੀ ਦਿੰਦੇ ਆ?
ਹੂੰ। ਦੇਖੋ, ਸੰਕੇਤ ਮੋਟੀ ਗੱਲ ਹੀ ਹੈ। ਸੰਕੇਤ ਇਹ ਦਿੰਦੇ ਨੇ ਵੀ ਜਿਹੜੀ ਪਹਿਲਾਂ ਆਪਾਂ ਲਈਏ ਗਿੱਦੜਬਾਹੇ ਨੂੰ, ਉੱਥੇ ਟੱਕਰ ਹੈ ਬਹੁਤ ਜ਼ਿਆਦਾ।
ਹਾਂਜੀ
ਟੱਕਰ ਦੇ ਵਿੱਚ ਸਾਰੀਆਂ ਪਾਰਟੀਆਂ ਦੇ ਜ਼ੋਰ ਲੱਗ ਗਿਆ।
ਹਾਂਜੀ,
ਹੁਣ ਜਿਹੜੇ ਪਹਿਲਾਂ ਸਮਝਦੇ ਸੀ ਵੀ ਦੋ ਹੀ ਡਿੰਪੀ ਦਾ ਤੇ ਇਹਦਾ ਮੁਕਾਬਲਾ ਹੈ ਆਪਣਾ ਇਹ ਰਾਜਾ ਵੜਿੰਗ ਦੀ ਘਰ ਵਾਲੀ ਦਾ, ਅੰਮ੍ਰਿਤਾ ਵੜਿੰਗ ਦਾ, ਹੁਣ ਉਹ ਇਹ ਵੀ ਲੱਗਦਾ ਵੀ ਕਿਤੇ, ਹਾਂ ਅੰਮ੍ਰਿਤਾ ਵੜਿੰਗ ਤੇ ਵੀ ਕਿਤੇ ਜਿਹੜਾ manpreet badal ਹੈ, ਕਿਉਂਕਿ ਬੀਜੇਪੀ ਬਹੁਤ ਜ਼ੋਰ ਲਾ ਰਹੀ ਹੈ ਗਿੱਦੜਬਾਹੇ 'ਚ, ਵੋਟ ਹਿੰਦੂਆਂ ਦੀ ਬਹੁਤ ਹੈ, ਉਹ ਵਪਾਰੀ ਬੀਜੇਪੀ ਦੇ ਨਾਲ ਹੈ ਗਿੱਦੜਬਾਹੇ ਦਾ।
ਅੰਮ੍ਰਿਤਾ ਵੜਿੰਗ। ਹਾਂਜੀ,
ਉਹ ਗਿੱਦੜਬਾਹਾ ਚੰਗਾ ਇੰਡਸਟਰੀਅਲ ਟਾਊਨ ਹੈ ਤੇ ਚੰਗਾ ਪੁਰਾਣਾ ਸਿਟੀ ਹੈ, ਇਹ ਕੋਈ ਨੋਨ ਹੈ ਉਸ ਏਰੀਏ ਦਾ। ਉਹ ਵੋਟ ਤਾਂ ਇਹ ਹੈ ਵੀ ਬੀਜੇਪੀ ਦਾ ਵੀ ਜ਼ੋਰ ਲੱਗ ਰਿਹਾ, ਉੱਥੋਂ ਇਹ ਪਤਾ ਲੱਗਦਾ। ਤੇ ਜਿਹੜਾ ਹੈਗਾ ਬਰਨਾਲਾ, ਜ਼ੋਰ ਬੀਜੇਪੀ ਦਾ ਬਰਨਾਲੇ, ਹਾਂਜੀ, ਜਿਹੜਾ ਜ਼ੋਰ ਬਰਨਾਲੇ 'ਚ ਵੀ, ਹਾਂ ਜਿਹੜਾ ਬਰਨਾਲੇ 'ਚ ਹੈ, ਬਰਨਾਲੇ 'ਚ ਵੀ ਬੀਜੇਪੀ ਦਾ ਜ਼ੋਰ ਹੈਗਾ।
ਦਲਿਤ ਵੋਟਾਂ 'ਚ ਵੀ ਉਹ ਕਹਿੰਦੇ, ਦਲਿਤ ਵੋਟ ਵੀ ਤੋੜ।
ਔਰ ਬਰਨਾਲਾ ਸ਼ਹਿਰ ਵੱਡਾ ਸ਼ਹਿਰ ਹੈ, ਗਿੱਦੜਬਾਹਾ ਤਾਂ ਬਹੁਤ ਛੋਟਾ ਹੈ। ਬਰਨਾਲਾ ਤਾਂ ਬਰਨਾਲਾ ਔਰ ਮਲੇਰਕੋਟਲਾ ਦੋ ਵੱਡੇ ਸ਼ਹਿਰ ਸੀ, ਉਹ ਤਾਂ ਆਪਦੇ ਜ਼ਿਲ੍ਹੇ ਨਾਲੋਂ ਵੀ ਵੱਡੇ ਸੀਗੇ, ਸੰਗਰੂਰ ਨਾਲੋਂ ਵੱਡੇ ਸ਼ਹਿਰ ਤੇ
ਹਾਂਜੀ, ਤੇ ਸ਼ਹਿਰ ਵੋਟ ਵੋਟ ਵੀ ਸ਼ਹਿਰ ਦੀ ਪਿੰਡਾਂ ਨਾਲੋਂ ਜ਼ਿਆਦਾ ਹੈ।
ਹਾਂ ਵੋਟ ਵੀ ਜ਼ਿਆਦਾ ਹੈ। ਸੋ ਉੱਥੇ ਜਿਹੜੀ VOTING ਹੋਈ ਹੈ ਉਹ ਵੀ ਦੋ ਨੰਬਰ ਦੀ, ਦੋ ਨੰਬਰ ਤੇ ਉੱਥੇ ਹੀ ਹੋਈ ਹੈ। ਤੇ ਉਹ ਜਿਹੜੀ ਵੋਟ ਪਰਸੈਂਟੇਜ ਹੈ ਦੋ ਤਿੰਨ ਨੰਬਰ ਤੇ ਲਾ ਮੈਂ ਕਹਾਂਗਾ, ਉਹ ਡੇਰਾ ਬਾਬਾ ਨਾਨਕ 'ਚ ਥੋੜ੍ਹੀ ਕਾਫੀ ਹੋਈ ਹੈ। ਤੇ ਉਹਦੇ ਵਿੱਚ ਵੀ ਜਿਹੜਾ ਝਗੜਾ ਹੈ ਉਹ VOTING ਦੇ ਵਿੱਚ ਮੈਨੂੰ ਲੱਗਦਾ ਨਹੀਂ ਵੀ ਉਹਦੇ 'ਚ ਮੁਕਾਬਲੇ 'ਚ ਅਜੇ ਵੀ ਜਿਹੜਾ ਬੀਜੇਪੀ ਦਾ ਕੈਂਡੀਡੇਟ ਹੈ ਉਹਦੇ ਕਰਕੇ ਹੀ ਵੋਟ ਮਾੜੀ ਮੋਟੀ ਜਿੰਨੀ ਕੁ ਆਈ ਹੋਊ ਆਈ ਹੋਊ ਨਾਲ, ਕਿਉਂਕਿ ਬੀਜੇਪੀ ਦਾ ਕੈਂਡੀਡੇਟ ਪੁਰਾਣਾ ਕਾਂਗਰਸੀ ਹੈ, ਉਹਦਾ ਉੱਥੇ ਕਾਫੀ ਆਪਦਾ ਜੁਗਾੜ ਵੀ ਹੈ।
ਹਾਂਜੀ
ਤੇ ਬਰਨਾਲਾ ਸ਼ਹਿਰ, ਕਿਉਂਕਿ ਅੱਜ ਕੱਲ੍ਹ ਇੱਕ ਗੱਲ ਤਾਂ ਪੱਕੀ ਹੈ, ਪੋਲਰਾਈਜੇਸ਼ਨ ਪੰਜਾਬ 'ਚ ਕੋਈ ਮੰਨੇ ਕੋਈ ਨਾ ਮੰਨੇ, ਵੋਟਾਂ ਦੇ ਮਾਮਲੇ 'ਚ ਤਾਂ ਹੋਈ ਹੋਈ ਹੈ ਥੋੜ੍ਹੀ ਥੋੜ੍ਹੀ, ਤੇ ਉਨੀ ਜ਼ਿਆਦਾ ਨਹੀਂ ਹੋਈ, ਥੋੜ੍ਹੀ ਜਿਹੀ ਹੋਈ ਹੋਈ ਹੈ। ਸੋ ਉਹਦੇ ਵਿੱਚ ਉੱਥੇ ਜਿਹੜਾ ਹੁਸ਼ਿਆਰਪੁਰ 'ਚ ਵੋਟ ਨਹੀਂ ਪੈ ਰਹੀ, ਉਹਦੇ ਦੋ ਕਾਰਨ ਨੇ ਵੱਡੇ। ਉੱਥੇ ਦਲਿਤ ਵੋਟ ਜ਼ਿਆਦਾ ਹੈ ਇੱਕ ਤਾਂ, ਇੱਕ ਜਿਹੜਾ ਸ਼ਹਿਰ ਵੀ ਆ ਉਹ ਵੀ ਕੋਈ ਐ ਬੀਜੇਪੀ ਦਾ, ਭਾਵੇਂ ਉੱਥੋਂ ਮੰਤਰੀ ਰਿਹਾ ਬੀਜੇਪੀ ਦਾ ਪਹਿਲਾਂ ਵੀ, ਤੇ ਉੱਥੋਂ ਕੇਂਦਰ 'ਚ ਵੀ ਮੰਤਰੀ ਰਿਹਾ ਹੁਸ਼ਿਆਰਪੁਰ ਤੋਂ ਜਿੱਤ ਕੇ, ਤੇ ਉੱਥੋਂ ਦਾ ਹੁਸ਼ਿਆਰਪੁਰ ਦਾ ਹੀ ਬੰਦਾ ਜਿਹੜਾ ਸ਼ਡਿਊਲਡ ਕਾਸਟ ਕਮਿਸ਼ਨ ਆ ਉਹਦਾ ਵੀ ਚੇਅਰਪਰਸਨ ਰਿਹਾ, ਮੈਂ ਰਿਹਾ। ਪਰ ਉਹਦੇ ਵਿੱਚ ਹੁਸ਼ਿਆਰਪੁਰ ਦਾ ਜਿਹੜਾ ਆਪਦਾ ਤਵਾਜ਼ਨ ਹੈ, ਤੌਰ ਤਰੀਕਾ ਉਹ ਕੁਛ ਹੋਰ ਹੈ, ਉਹ ਇਸ ਤਰ੍ਹਾਂ ਵੋਟ ਨਹੀਂ ਪਾਉਂਦੇ। ਉਹਦੇ ਵਿੱਚ ਜਿਹੜਾ ਚੱਬੇਵਾਲ ਦਾ ਜ਼ੋਰ ਹੈ ਉਹ ਹੈਗਾ, ਪਰ ਜਿਹੜੇ ਬਾਕੀ ਨੇ ਈਵਨ ਉਹਦਾ ਜ਼ੋਰ ਹੋਣ ਦੇ ਬਾਵਜੂਦ ਜਿਹੜਾ ਆਪ ਦਾ ਵੋਟਰ ਹੈ, ਮੈਨੂੰ ਇਹ ਲੱਗਦਾ ਉਹ ਜ਼ਿਆਦਾ ਸੁਸਤ ਹੈ। ਉਹ ਸੁਸਤ ਹੋਣ ਕਰਕੇ ਜਿਹੜੀ VOTING ਜ਼ਿਆਦਾ ਹੋਣੀ ਸੀ, ਕਿਉਂਕਿ ਜਿਹੜਾ ਕੈਂਡੀਡੇਟ ਇਹਨਾਂ ਦਾ ਹੈਗਾ ਆਪਣਾ ਬੀਜੇਪੀ ਦਾ, ਬੀਜੇਪੀ ਦਾ ਕੈਂਡੀਡੇਟ ਵੀ ਅਕਾਲੀ ਦਲ ਚੋਂ ਆਇਆ ਹੋਇਆ, ਅਕਾਲੀ ਦਲ ਦਾ, ਹਾਂ ਉਹ ਠੰਡਲ ਜਿਹੜਾ ਹੈ ਅਕਾਲੀ ਦਲ ਤੋਂ ਆਇਆ, ਮਿਨਿਸਟਰ ਰਿਹਾ ਪਹਿਲਾਂ ਜਿਨ੍ਹਾਂ ਦਾ ਉਹ।
ਉਹ ਸੋਹਣ ਸਿੰਘ ਠੰਡਲ ਹੈ ਜੀ। ਹਾਂਜੀ ਹਾਂਜੀ ਹਾਂਜੀ।
ਤੇ ਜਿਹੜਾ ਜਿਹੜਾ ਹੈਗਾ ਆਪਣਾ ਕਾਂਗਰਸ ਦੇ ਕੈਂਡੀਡੇਟ ਨੇ, ਕਾਂਗਰਸ ਔਰ ਇਹਦੀ ਬਹੁਤੀ ਟੱਕਰ ਸੀਗੀ, ਕਿਉਂਕਿ ਉਹਦਾ ਤਾਂ ਬਹੁਤਾ ਬੀਜੇਪੀ ਦੇ ਕੈਂਡੀਡੇਟ ਉੱਥੇ ਉਸ ਤਰ੍ਹਾਂ ਦਾ ਨਹੀਂ ਸੀ, ਪਰ ਬੀਜੇਪੀ ਦੀ ਆਪਦੀ ਵੋਟ ਵੀ ਹੈਗੀ ਹੈ। ਸੋ ਉਹਦੇ ਵਿੱਚ ਸਾਰੇ ਉਦਾਸੀਨ ਨੇ ਮੇਰੇ ਹਿਸਾਬ ਨਾਲ, ਤਾਂ ਨਹੀਂ ਵੋਟ ਪੈ ਰਹੀ। ਟੱਕਰ ਉੱਥੇ ਦੇਣ ਵਾਸਤੇ ਜਿੰਨੇ ਜ਼ੋਰ ਨਾਲ ਟੱਕਰ ਦੇਣੀ ਸੀ ਨਾ, ਤਾਂ ਕਾਂਗਰਸ ਦਾ ਕੋਈ ਐਡਾ ਵੱਡਾ ਸਟਾਲਵਰਟ ਹੈ ਉੱਥੇ, ਇਕੱਲੀ ਇਹ ਆਪ ਹੀ ਹੈ। ਆਪ ਦਾ ਉਹ ਦੋਨੇ ਬਾਪ ਪੁੱਤ ਪਹਿਲਾਂ ਤੋਂ ਹੀ ਉਹਨਾਂ ਦਾ ਪ੍ਰਭਾਵ ਹੈਗਾ, ਉਹ ਭਾਵੇਂ ਕਾਂਗਰਸ 'ਚ ਵੀ, ਕਾਂਗਰਸ ਦੀ ਵੋਟ ਵੀ ਆਪ ਉਹ ਆਪਦੇ ਪ੍ਰਭਾਵ ਨਾਲ ਵੀ ਲੈਂਦੇ ਸੀਗੇ, ਤੇ ਉਹਨਾਂ ਦੀ ਉਹ ਵੋਟ ਪੈ ਰਹੀ ਹੈ। ਮੈਨੂੰ ਲੱਗਦਾ ਬਹੁਤਿਆਂ ਦੂਜਿਆਂ ਦੇ ਉੱਤੇ ਕਿਸੇ ਦਾ ਕੋਈ ਬਹੁਤਾ ਹੈ ਨਹੀਂ। ਤੇ ਜਿਹੜੇ ਡੇਰਾ ਬਾਬਾ ਨਾਨਕ ਹੈ, ਡੇਰਾ ਬਾਬਾ ਨਾਨਕ 'ਚ ਵੋਟ ਜ਼ਿਆਦਾ ਦੂਜੇ ਨੰਬਰ 'ਤੇ ਪੈਣ ਦਾ ਕਾਰਨ ਹੈ ਕਿ ਉੱਥੇ ਰਵੀ ਕਰਨੋਂ ਵੀ ਜ਼ੋਰ ਲਾ ਰਿਹਾ, ਉੱਥੇ ਸੁਖਜਿੰਦਰ ਰੰਧਾਵੇ ਦੀ ਉਹ ਵੀ ਲਾ ਰਿਹਾ, ਉੱਥੇ ਆਪ ਦਾ ਕੈਂਡੀਡੇਟ ਵੀ ਜ਼ੋਰ ਲਾ ਰਿਹਾ। ਤੇ ਉਹਦੇ ਵਿੱਚ ਜਿਹੜਾ ਹੈ ਜਿਹੜਾ ਲੰਗਾ ਵਾਲਾ ਫੈਕਟਰ ਹੈ, ਉਹ ਵੀ ਇੱਕ ਫੈਕਟਰ ਹੈਗਾ ਵੋਟ ਪਾਉਣ ਵਾਸਤੇ, ਉਹ ਕੋਸ਼ਿਸ਼ ਕਰੇਗਾ।
ਪਰ ਪਰ ਡਾਕਟਰ ਸਾਹਿਬ, ਇੱਕ ਗੱਲ ਜਿਹੜੀ ਹੈ, ਇੱਕ ਗੱਲ ਇੱਕ ਗੱਲ ਜਿਹੜੀ ਹੈ, ਸੁਖਜਿੰਦਰ ਸਿੰਘ ਰੰਧਾਵਾ ਨੇ ਕਿਹਾ ਵੀ ਸਾਡੀ ਜਿਹੜੀ ਲੜਾਈ ਹੈ ਇਸ ਹਲਕੇ ਦੇ ਵਿੱਚ ਗੈਂਗਸਟਰਾਂ ਦੇ ਖਿਲਾਫ ਹੈ, ਕਿਉਂਕਿ ਦੂਜੇ ਪਾਸੇ ਉਹ ਕਹਿੰਦੇ ਵੀ ਗੈਂਗਸਟਰ ਜਿਹੜੇ ਨਾ ਉਹ ਸਪੋਰਟ ਕਰ ਰਹੇ
ਹਾਂਜੀ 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 ਠੀਕ ਹੈ, ਠੀਕ ਹੈ, ਹਾਂਜੀ।
ਵੀ ਸਾਡੀ ਲੜਾਈ ਜਿਹੜੀ ਗੈਂਗਸਟਰਾਂ ਦੇ ਖਿਲਾਫ ਹੈ, ਗੈਂਗਸਟਰ ਦੂਜੇ ਪਾਸੇ ਸਪੋਰਟ ਕਰ ਰਹੇ, ਇਹ ਉਹ ਕਹਿੰਦੇ, ਮਤਲਬ ਸੁਖਜਿੰਦਰ ਰੰਧਾਵਾ ਨੇ ਅੱਜ ਕਿਹਾ ਹੈ।
ਤੇ ਦੇਖੋ, ਸੁਖ ਸੁਖਜਿੰਦਰ ਰੰਧਾਵਾ ਜੋ ਵੀ ਬਿਆਨ ਦੇਣ, ਸਿਆਣੇ ਲੀਡਰ ਨੇ, ਹੋਮ ਮਿਨਿਸਟਰ ਰਹੇ ਨੇ, ਉਹਨਾਂ ਦੇ ਪਿਤਾ ਜੀ ਵੀ ਉੱਥੇ ਕਾਂਗਰਸ ਦੇ ਪ੍ਰਧਾਨ ਰਹੇ ਨੇ। ਮੈਂ ਜਦ ਗੁਰਦਾਸਪੁਰ ਸੀ ਉਦੋਂ ਤੋਂ ਉਹੀ ਐਕਟਿਵ ਸੀਗੇ, ਇਹ ਤਾਂ ਛੋਟੇ ਸੀਗੇ ਉਦੋਂ ਉਸ ਹਿਸਾਬ ਨਾਲ। ਤੇ ਪਰ ਮੈਨੂੰ ਐਂ ਲੱਗਦਾ ਹੈ ਵੀ ਜਿਹੜਾ ਇਹ ਵਾਰ-ਵਾਰ ਕਹਿਣਾ ਵੀ ਗੈਂਗਸਟਰ ਗੈਂਗਸਟਰ ਗੈਂਗਸਟਰ, ਇਹ ਕਿਹਨੂੰ ਕਹਿ ਰਹੇ ਨੇ? ਬੀਜੇਪੀ ਨੂੰ ਗੈਂਗਸਟਰ ਕਹਿ ਰਹੇ ਨੇ। ਬੀਜੇਪੀ ਤਾਂ ਹਰ ਪਾਸਿਓਂ ਵੈਸੀ ਸਪੋਰਟ ਕਰ ਰਹੀ ਹੈ, ਦੂਜੇ ਵੀ ਕਰ ਰਹੇ ਨੇ।
ਨਹੀਂ,
ਹਾਂਜੀ, ਕਿਹਨੂੰ ਗੈਂਗਸਟਰ ਕਹਿ ਰਹੇ ਨੇ?
ਜੱਗੂ ਭਗਵਾਨਪੁਰੀਏ ਦਾ
ਗੈਂਗਸਟਰਾਂ ਦੀ ਸਪੋਰਟ ਕੌਣ ਕਰਦਾ? ਇਹ ਨਹੀਂ ਨਹੀਂ ਡਿਫਾਈਨ ਕਰਨਾ ਜ਼ਰੂਰੀ ਹੁੰਦਾ। ਜੇ ਵਿਅਕਤੀ ਕਰਦਾ ਤਾਂ ਵਿਅਕਤੀ ਨੂੰ ਦੱਸਣ ਵੀ ਆਹ ਵਿਅਕਤੀ ਕਰ ਰਿਹਾ ਜੀ, ਫਿਰ ਉਹ ਤੇ ਕੇਸ ਬਣਵਾਉਣ।
ਨਹੀਂ, ਦੇਖੋ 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 ਨਹੀਂ, ਇਹ ਉਹ ਸੁਖਜਿੰਦਰ ਰੰਧਾਵਾ ਜੱਗੂ ਭਗਵਾਨਪੁਰੀਏ ਦਾ ਮਾਮਲਾ ਅੱਜ ਨਵਾਂ ਨਹੀਂ, ਪਹਿਲਾਂ ਵੀ ਉਠਾਉਂਦੇ ਆਏ, ਤੇ ਹੁਣ ਵੀ ਉਹ ਇਸੇ ਮਾਮਲੇ ਨੂੰ ਕਹਿੰਦੇ ਵੀ ਉਹਦੇ ਜਿਹੜੇ ਬੰਦੇ ਆ ਉਹਨਾਂ ਨੇ ਮਤਲਬ ਲੋਕਾਂ ਨੂੰ ਧਮਕੀਆਂ ਵੀ ਦਿੱਤੀਆਂ।
ਸਿਆਸਤ 'ਚ ਚੋਣਾਂ ਵੇਲੇ ਇਹ ਗੱਲ ਕਹਿਣੀ ਕੋਈ ਸੌਖੀ। ਹਾਂਜੀ ਜੀ।
ਨਹੀਂ ਦਿੱਤੀਆਂ ਹੋਣਗੀਆਂ, ਆਪਾਂ ਮੰਨ ਲੈਂਦੇ ਹਾਂ, ਪਰ ਸੁਖਜਿੰਦਰ ਰੰਧਾਵੇ ਦੀ ਜਿਹੜੀ ਲੜਾਈ ਹੈ ਉਹਦਾ ਐਜ ਪਹਿਲਾਂ ਵੀ ਉਹ ਕੁਛ ਭਾਵੇਂ ਥੋੜ੍ਹੀਆਂ ਵੋਟਾਂ ਤੇ ਜਿੱਤਿਆ ਸੀ, ਹੁਣ ਉਹਦੀ ਪੋਜੀਸ਼ਨ ਤੋਂ ਬੈਟਰ ਹੈ, ਮਾੜੀ ਨਹੀਂ। ਇਸ ਕਰਕੇ ਮੈਨੂੰ ਲੱਗਦਾ ਹੈ ਵੀ ਉੱਥੇ ਪੋਲਿੰਗ ਪਰ ਹੋਈ ਤਾਂ ਹੈ ਕਿ ਉੱਥੇ ਟੱਕਰ ਹੈਗੀ ਹੈ, ਟੱਕਰ ਦੇ ਵਿੱਚੋਂ ਹੀ ਪੋਲਿੰਗ ਹੋਈ ਹੈ।
ਠੀਕ। ਹਾਂਜੀ, ਟੱਕਰ ਹੈ।
ਤੇ ਜਿੱਥੇ ਟੱਕਰ ਜ਼ਿਆਦਾ ਉੱਥੇ ਪੋਲਿੰਗ ਜ਼ਿਆਦਾ ਹੋਏਗੀ, ਜਿੱਥੇ ਟੱਕਰ ਘੱਟ ਹੈ ਉੱਥੇ ਘੱਟ ਹੋਈ। ਬਰਨਾਲੇ 'ਚ ਟੱਕਰ ਦੇ ਬਾਵਜੂਦ ਉਹਦਾ ਇਹ ਹੈ ਕਿ ਜਿਹੜੀ ਆਪ ਵਾਲੇ ਪਾਰਟੀ 'ਚ ਦੋ ਚਾਹੇ ਜਮਾਂ ਆਲਮੋਸਟ ਵਰਟੀਕਲੀ ਡਿਵਾਈਡਡ ਵਾਲੀ ਗੱਲ ਹੈ।
ਹਾਂਜੀ।
ਤੇ ਦੇਖਦੇ ਹਾਂ ਫਿਰ ਕੀ ਹੁੰਦਾ।
ਠੀਕ ਠੀਕ।
Time will tell.
So ਹਾਂ, ਡਾਕਟਰ ਸਾਹਿਬ, ਤੁਹਾਡਾ ਸ਼ੋਅ ਸ਼ਾਮਲ ਹੋਣ ਲਈ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
Okay.